ਕਈ ਕੋਟ ਮੰਗੇ ਸਤ ਸੰਗ। ਇਹ ਦੇਖੋ ਸਾਰਿਆਂ ਤੋਂ ਸੌਖਾ ਹੈ ਫਲਸਫਾ। ਪਹਿਲੇ ਵਾਲਾ ਤਾਂ ਚਲੋ ਠੀਕ ਹੈ, ਜੇ ਨਹੀਂ ਸਾਡੇ ਅੰਦਰ ਜੋ ਕੁਝ ਬੋਲੇ ਨਹੀਂ ਹੋਇਆ, ਕਮ ਸੇ ਕਮ ਅਸੀਂ ਸਤ ਸੰਗੀ ਹਾਂ ਰਾਜੇ। ਤੇ ਕਰੋੜਾਂ ਹੀ ਇਹੋ ਜਿਹੇ ਨੇ ਕਿ ਜਿਹੜੇ ਰਾਤ ਨੂੰ ਹੀ ਇਹ ਰੋਣਾ ਰੋ ਕੇ ਸੌਂਦੇ ਕਿ ਵਾਹਿਗੁਰੂ ਸਵੇਰੇ ਸਤ ਸੰਗਤ ਜ਼ਰੂਰ ਦਇਓ। ਇਹ ਤਾਂ ਰੋਵੋ ਕਮ ਸੇ ਕਮ। ਸਭ ਤੋਂ ਸੌਖਾ ਕੰਮ ਹੈ। ਕੀ ਹੈ ਕਿ ਰੋਜ਼ ਇਹ ਤੇ ਮੰਗੋ ਨਾ, ਰਾਤ ਨੂੰ ਮੰਗੋ ਕਿ ਮਹਾਰਾਜ ਸਵੇਰੇ ਸਤਸੰਗ। ਜੇ ਤੁਹਾਡੇ ਤੋਂ ਗੁਰਦੁਆਰੇ ਕਈ ਵਾਰੀ ਬੋਲਿਆ, ਕਮ ਸੇ ਕਮ ਬਾਣੀ ਦਾ ਹੀ ਸਤਸੰਗ ਕਰ ਲਓ ਤੁਸੀਂ ਦੋ ਚਾਰ ਘੰਟੇ। ਕਈ ਕੋਟ ਮੰਗੇ ਸਤ ਸੰਗ। ਹੁਣ ਤੁਸੀਂ ਅਸਲ ਦੇ ਵਿੱਚ ਆਪਣੇ ਆਪ ਨਾਲ ਗੱਲਾਂ ਕਰੋ, ਉੱਥੇ ਆਪਣੇ ਆਪ ਨੂੰ ਖੜਾ ਕਰਿਆ ਕਰੋ ਕਿ ਕੀ ਇਸ ਤਰ੍ਹਾਂ ਦੇ ਨਾਲ ਮੈਂ ਸਵੇਰੇ ਤੇ ਸ਼ਾਮ ਮੰਗਦਾ ਹਾਂ ਸੰਗਤ। ਹੁਣ ਕੁਛ ਮੰਗ ਹੀ ਨਹੀਂ ਰਹੇ ਤੇ ਵੇ ਮਿਲਣਾ ਕਿੱਦਾਂ ਹੈ? ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਮੰਗਣਾ ਤੇ ਆ ਜਸ ਉਪਮਾ ਵਡਿਆਈ ਸਤਸੰਗ ਚ ਹੋ ਰਹੀ ਹੈ, ਤੇ ਇਹ ਮੰਗੋ ਗੁਰੂ ਦੇ ਕੋਲੋਂ ਰਾਜੇ। ਮੰਗਣਾ ਨੀਕਾ ਨਾਮ ਚੰਗਾ ਹੈ, ਸ੍ਰੇਸ਼ਟ ਹੈ ਮੰਗ ਤੇਰੀ, ਪਰ ਮੰਗ ਕੀ ਹੈ ਕਿ ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਜਾਗਣਾ ਜਾਗਣ ਨੀਕਾ, ਹਰ ਕੀਰਤਨ ਮੇ ਜਾਗਣਾ। ਸਤਸੰਗ ਮੰਗਿਆ ਹੈ ਕਿ ਵਾਹਿਗੁਰੂ ਕਿੱਥੇ ਹੋ ਰਹੀ ਹੈ ਤੇਰੀ ਜਸ ਉਪਮਾ ਵਡਿਆਈ, ਇਹ ਰਾਤ ਉੱਥੇ ਮੇਰੀ ਵੀ ਜਾਗਦਿਆਂ ਲੰਘ ਜਾਵੇ। ਬੋਲੋ। ਸੁਣ ਪ੍ਰਤਾਪ ਕਬੀਰ ਦਾ ਦੂਜਾ ਸਿੱਖ ਹੁਆ ਸ਼ਹਿਨਾਈ, ਪ੍ਰੇਮ ਭਗਤ ਰਾਤੀ ਕਰੇ ਭਲਕੇ ਰਾਜ ਦੁਆਰੇ ਜਾਈ। ਆਏ ਸੰਤ ਪੁਰਾਉਣੇ ਕੀਰਤਨ ਹੁਆ ਰੈਣ ਸਮਾਈ। ਬੋਲੋ। ਛੱਡ ਨਾ ਸਕੇ ਸੰਤ ਜਨ ਰਾਜ ਦੁਆਰ ਨਾ ਸੇਵ ਕਮਾਈ। ਕੀ ਹੈ? ਸ਼ਹਿਨਾਈ ਸੀ ਉੱਥੇ, ਕੀ ਹੈ? ਸੰਤ ਜਨ ਆ ਗਏ, ਸਾਰੀ ਰਾਤ ਕੀਰਤਨ ਹੁੰਦਾ ਰਿਹਾ। ਕਹਿੰਦਾ ਰਾਜੇ ਦੀ ਸੇਵਾ ਤਾਂ ਨਹੀਂ ਮੈਂ ਅੱਜ ਜਾਂਦਾ, ਪਰ ਕੀਰਤਨ ਮੈਂ ਛੱਡਣਾ ਨਹੀਂ ਹੈ। ਇਹ ਸਤਸੰਗੀ ਹੈ। ਬੋਲੋ, ਇਹ ਕੀ ਹੈ? ਸਤਸੰਗੀ ਹੈ। ਅਜੇ ਸਤਸੰਗੀ ਬਣਿਆ ਸੀ ਤੇ ਪਰ ਜਾ ਕੇ ਤੇ ਪਰਮੇਸ਼ਰ ਨੇ ਰਾਜੇ ਦੀਆਂ ਲੱਤਾਂ ਉਹਦੀ ਜਗ੍ਹਾ ਘੁੱਟ ਦਿੱਤੀਆਂ ਸੀ ਜਾ ਕੇ। ਇਸ ਕਰਕੇ ਰਾਜੇ ਦੇਖੋ ਸਤਸੰਗ ਮਿਲ ਸਤ ਸੰਗਤ ਸੰਗ ਗੁਰਾਹ, ਮਿਲ ਸਤ ਸੰਗਤ ਸੰਗ ਗੁਰਾਹ। ਹੇ ਵਾਹਿਗੁਰੂ ਮੇਰੇ ਤੇ ਕਿਰਪਾ ਕਰੋ, ਗੁਰਾਂ ਦੇ ਨਾਲ ਮਿਲ ਕੇ ਮੇਰੀ ਇਹ ਜ਼ਿੰਦਗੀ ਜਿਹੜੀ ਹੈ ਗੁਰੂ ਦੀ ਸੰਗਤ ਦੇ ਵਿੱਚ ਹੀ ਬਤੀਤ ਹੋਵੇ। ਪੂੰਜੀ ਨਾਮ ਗੁਰਮੁਖ ਵਿਸ਼ਾਹ, ਵਿਸ਼ਾਹ ਨਾਮ ਹੁੰਦੀ ਕਿ ਇਕੱਤਰ ਕਰ ਲੈਣੀ ਔਰ ਰੋਜ਼ ਸਤਸੰਗ ਕਰ ਕਰਕੇ ਪੂਰਨ ਲਗਨ ਦੇ ਨਾਲ, ਪੂਰਨ ਪ੍ਰੀਤ ਦੇ ਨਾਲ, ਪੂਰਨ ਪਿਆਰ ਦੇ ਨਾਲ ਹੌਲੀ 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 ਮਹਾਰਾਜ ਜੀ ਕਿਤੇ ਮੇਰੇ ਅੰਦਰ ਵੀ ਇਸ ਨਾਮ ਦਾ ਢੇਰ ਸਤਸੰਗ ਦਾ ਲੱਗ ਜਾਵੇ। ਪੂੰਜੀ ਨਾਮ ਗੁਰਮੁਖ ਵਿਸ਼ਾਹ, ਹਰ ਹਰ ਕਿਰਪਾ ਧਾਰ ਮਧੁਸੂਦਨ।
ਮਿਲ ਸਤ ਸੰਗ ਉਮਾਹਾ ਰਾਮ। ਉਮਾਹਾ ਰਾਮ ਹੁੰਦਾ ਕਿ ਉਮੜ ਉਮੜ ਕੇ, ਜਿੱਦਾਂ ਅਸਨ ਪ੍ਰੇਮ ਉਮਾਹੜਾ, ਇਸ ਤਰ੍ਹਾਂ ਨਾਲ ਕਿ ਜਿਹੜੀ ਅੰਦਰੋਂ ਚੀਜ਼ ਬੜੀ ਧੱਕੇ ਦੇ ਨਾਲ ਜਿੱਦਾਂ ਸਮੁੰਦਰ ਚੋਂ ਛੱਲਾਂ ਉੱਠਦੀਆਂ ਨੇ, ਇਸ ਤਰ੍ਹਾਂ ਦੇ ਨਾਲ ਅੰਦਰੋਂ ਛੱਲ ਉੱਠਣੀ ਸੁਆਸਾਂ ਦੇ ਵਿੱਚੋਂ, ਕਾਹਦੇ ਵਾਸਤੇ? ਸਤ ਸੰਗ ਦੇ ਵਿੱਚ ਜਾਣ ਵਾਸਤੇ। ਅਸੀਂ ਰਾਜੇ ਦੋ ਚਿੱਤੇ ਹੋ ਜਾਂਦੇ ਹਾਂ, ਕਿੱਦਾਂ ਕਰੀਏ, ਚੱਲ ਜੀਏ ਜਾਂ ਨਾ ਚੱਲ ਜੀਏ, ਆਹ ਕੰਮ ਹੈ, ਆਹ ਕੰਮ ਹੈ, ਆਹ ਆਹ ਪ੍ਰੀਤ ਤਾਂ ਬਣੀ ਨਹੀਂ ਸਤਸੰਗ ਵਾਸਤੇ। ਫਿਰ ਅਸੀਂ ਕਹਿਣਾ ਕਿ ਅਸੀਂ ਸਤ ਸੰਗਤ ਕਰਦੇ ਸੀ, ਅਜੇ ਸਾਨੂੰ ਆਨੰਦ ਨਹੀਂ ਆਇਆ, ਫਿਰ ਆਨੰਦ ਕਿੱਥੋਂ ਆਏ ਬੋਲੋ? ਇਹ ਦਸ਼ਾ ਵੀ ਤੇ ਬਣੇ ਨਾ, ਇਸ ਤਰ੍ਹਾਂ ਉਮੜ ਉਮੜ ਕੇ ਤਾਂ ਆਈਏ ਨਾ ਅਸੀਂ। ਭਈ ਸੱਚਖੰਡ ਬਕੁੰਠ ਸਤਸੰਗ ਇਹ ਹੈ, ਸੱਚਖੰਡ ਬੈਕੁੰਠ ਸਤਸੰਗ ਇਹ ਹੈ ਜਿੱਥੇ ਇੱਕ ਦਾ ਨਾਮ ਅਲਾਮਦਾ ਏ। ਸੱਚਖੰਡ ਬੈਕੁੰਠ ਸਤਸੰਗ ਇਹ ਹੈ ਜਿੱਥੇ ਕਾਂ ਤੋਂ ਹੰਸ ਹੋ ਜਾਮਦਾ ਏ। ਸੱਚਖੰਡ ਬਕੁੰਠ ਸਤਸੰਗ ਇਹ ਹੈ ਜਿੱਥੇ ਅੰਮ੍ਰਿਤ ਬਾਣੀ ਨਾਮ ਬਰਸ਼ਾਮਦਾ ਏ। ਇੱਕੀ ਵਿਸਵੇ ਗੁਰਾਂ ਨੇ ਸਤਸੰਗ ਕੀਤੀ ਤੇ ਗੁਰੂ ਵਿਸਵੇ ਵੀ ਅਖਾਮਦਾ ਏ। ਇਹ ਇਹੋ ਜਿਹਾ ਹੈ ਸਤਸੰਗ ਰਾਜੇ। ਇਸ ਸਤਸੰਗ ਦੇ ਵਿੱਚ ਮਗਨ ਹੋਵੋ। ਅਜੇ ਤਾਂ ਅਸੀਂ ਅਸਲ ਵਿੱਚ ਕਰਦੇ ਜ਼ਰੂਰ ਹਾਂ, ਜਿਸ ਤਰ੍ਹਾਂ ਦੇ ਵਿੱਚ ਗੁਰੂ ਨਾਨਕ ਦੀ ਬਾਣੀ ਕਹਿ ਰਹੀ ਹੈ ਉਸ ਤਰੀਕੇ ਨਾਲ ਅਜੇ ਅਸੀਂ ਸਤਸੰਗੀ ਵੀ ਨਹੀਂ ਬਣੇ। ਇਹ ਤਾਂ ਦੇਖੋ ਨਾ, ਜਿੰਨੀਆਂ ਪੰਕਤੀਆਂ ਪੜ੍ਹ ਰਹੇ ਹਾਂ ਉਹਨਾਂ ਦੇ ਵਿੱਚੋਂ ਅਸੀਂ ਕਿਸ ਲਾਈਨ ਵਿੱਚ ਖੜ੍ਹੇ ਹਾਂ। ਇੱਕ ਦੇ ਵਿੱਚ ਨੰਬਰ ਨਹੀਂ ਆਇਆ, ਦੋ 'ਚ ਨਹੀਂ ਆਇਆ, ਮੇਰਾ ਪਹਿਲੇ ਦਸਾਂ 'ਚ ਨਹੀਂ ਆਇਆ, ਵੀਹਾਂ 'ਚ ਨਹੀਂ ਆਇਆ, ਤੀਹਾਂ 'ਚ, ਉਹ ਚਾਲੀਆਂ 'ਚ ਨਹੀਂ ਆਇਆ, ਸਾਡਾ ਕਰੋੜਾਂ 'ਚ ਵੀ ਨੰਬਰ ਨਾ ਆਵੇ। ਅਸੀਂ ਗੁਰੂ ਦੇ ਸਿੱਖ ਹਾਂ, ਸਾਡਾ ਕਰੋੜਾਂ ਕਰੋੜਾਂ 'ਚ ਵੀ ਨੰਬਰ ਨਾ ਆਵੇ, ਫਿਰ ਸਾਡਾ ਕੀ ਰਿਜ਼ਲਟ ਹੈ ਬੋਲੋ? ਇਸ ਕਰਕੇ ਇਹਨੂੰ ਰਾਜੇ ਅੰਦਰੋਂ ਲੈਣਾ ਕਰੋ ਆਪਣੇ। ਗੁਰੂ ਪਾਤਸ਼ਾਹ ਆਪ ਜੀਆਂ ਦੇ ਉੱਤੇ ਮਿਹਰ ਕਰਨ, ਮਿਹਰ ਕਰਨ। ਹਾਂਜੀ।